ਬਹੁਤ ਸੀਰੀਅਸ ਟੌਪਿਕ ਤੇ ਗੱਲ ਕਰਨ ਲੱਗੇ ਹਾਂ। ਸਰਦੀਆਂ ਦੇ ਦਿਨਾਂ ਦੇ ਵਿੱਚ ਪਿਸ਼ਾਬ ਦਾ ਲੀਕ ਹੋ ਜਾਣਾ, ਕਿਉਂਕਿ ਪੈਲਵਿਸ ਦੇ ਜੋ ਮਸਲਸ ਨੇ ਉਹ ਕਮਜ਼ੋਰ ਹੋ ਜਾਂਦੇ ਨੇ। ਸਭ ਤੋਂ ਪਹਿਲਾਂ ਜੋ ਮਸਲ ਹੈ ਉਹ ਐਲੀਵੇਟਰ ਐਨਾਈ, ਉਹ ਕਮਜ਼ੋਰ ਹੁੰਦਾ ਤੇ ਉਸ ਤੋਂ ਬਾਅਦ ਇਲੀਓਕੋਕਸੀਜੀਅਸ, then ਪਿਊਬੋਕੋਕਸੀਜੀਅਸ, then ਪਿਊਬੋਰੈਕਟੈਲਿਸ। ਚਾਰ ਮਸਲਸ ਨੇ ਜਿਹੜੇ ਆਪਣੇ ਯੂਰਿਨ ਨੂੰ ਕੰਟਰੋਲ ਕਰਦੇ ਨੇ। ਜ਼ਿਆਦਾਤਰ ਇਹ ਪ੍ਰੈਗਨੈਂਸੀ ਤੋਂ ਬਾਅਦ ਸਮੱਸਿਆ ਆਉਂਦੀ ਹੈ, ਕਿਉਂਕਿ ਆਪਰੇਸ਼ਨ ਨਾਲ ਬੱਚਾ ਹੋਇਆ, ਸਭ ਤੋਂ ਜ਼ਿਆਦਾ ਜੋ ਪ੍ਰੈਸ਼ਰ ਹੈ ਉਹ ਆਪਣੇ ਪੈਲਵਿਸ ਤੇ ਹੁੰਦਾ ਹੈ। ਮਰਦਾਂ ਦੇ ਵਿੱਚ ਵੀ ਇਹ ਜ਼ਿਆਦਾ ਨਿਕਲ ਕੇ ਆਉਂਦੀ ਹੈ ਉਮਰ ਦੇ ਹਿਸਾਬ ਨਾਲ, ਕਿਉਂਕਿ ਆਪਾਂ ਸਰਦੀਆਂ ਦੇ ਦਿਨਾਂ ਵਿੱਚ ਬੈਠੇ ਰਹਿੰਦੇ ਹਾਂ ਜਾਂ ਖੜੇ ਰਹਿੰਦੇ ਹਾਂ। ਆਸਾਨ ਕਸਰਤਾਂ ਨੇ, ਧਿਆਨ ਨਾਲ ਦੇਖਣਾ। ਸਤਿ ਸ਼੍ਰੀ ਅਕਾਲ ਜੀ, this is Dr. Gursher Singh. ਸਭ ਤੋਂ ਪਹਿਲੀ ਕਸਰਤ ਕੀ ਹੈ? ਜਦੋਂ ਵੀ ਤੁਹਾਨੂੰ ਪਿਸ਼ਾਬ ਆਏਗਾ, ਜਦੋਂ ਪਿਸ਼ਾਬ ਸ਼ੁਰੂ ਕਰੋਗੇ, ਸੈਂਟਰ ਦੇ ਵਿੱਚ ਜਦੋਂ ਪਿਸ਼ਾਬ ਦਾ ਖਤਮ ਹੋਣ ਤੋਂ ਪਹਿਲਾਂ ਤੁਸੀਂ ਪਿਸ਼ਾਬ ਨੂੰ ਰੋਕ ਲੈਣਾ ਹੈ 3 ਸੈਕਿੰਡ ਲਈ। ਜਿਵੇਂ ਆਪਾਂ ਇਸ ਮਸਲ ਨੂੰ ਕੰਟਰੈਕਟ ਕਰਾਂਗੇ, ਇਦਾਂ ਪਿਸ਼ਾਬ ਸਟਾਰਟ ਹੋਇਆ ਔਰ ਰੋਕਿਆ, 1, 2, 3, then release. ਇਸ ਨੂੰ ਤੁਸੀਂ ਜਿੰਨੀ ਵਾਰੀ ਪਿਸ਼ਾਬ ਆਇਆ ਇਦਾਂ ਹੀ ਕਰਨਾ। ਅੱਜ ਤੋਂ ਮਰਦਾਂ ਔਰ ਔਰਤਾਂ ਲਈ ਸੇਮ ਕਸਰਤ ਆ। ਦੂਸਰੀ ਕਸਰਤ ਕੀ ਹੈ?